ਨਵੀਂ ਬਹੂ, ਚੱਲ ਚੱਲੀਏ ਕਰਾਂ ਬਾਬਾ ਸ਼ਹੀਦੀ ਮੱਥਾ ਟਿਕਾ ਕੇ ਲਿਆਈਏ। ਜਿਹੜਾ ਆ ਪਿੱਪਲ ਨਹੀਂ ਆਹ, ਇਹਨੂੰ ਪਤਾਸੇ ਲੱਗਦੇ ਆ। ਤਾਣਿਆ, ਮਾਮੀ ਸੋਹਣੀ ਲੱਗਦੀ ਆ ਕਿ ਮਾਮਾ?
ਮਾਮੀ।
ਸੋਹਣੀ ਲੱਗਦੀ ਆ ਦੇਖ ਕਿੰਨੀ ਮਹਿੰਦੀ ਮੇਰੇ ਨਾਮ ਦੇ ਫਰੇਮ ਦੀ ਬਿੱਲੋ। ਚਾਹ ਚੂ ਯਾਰ ਹੁਣ ਕਿਤੇ ਵਿਆਹ ਨਿਬੜ ਗਿਆ ਬਸ। ਚਲੋ ਵੀ ਸਾਂਭਣ ਲੱਗ ਗਏ ਇੰਦੌਰ ਵਾਲੇ ਦਾ ਸੂਟ ਆਪਦੇ। ਆਪਦੇ ਸੂਟ ਸਾਟ ਸਾਂਭ ਲਓ, ਹੋਰ ਇੱਥੇ ਛੱਡ ਜਾਓ, ਬਾਅਦ ਚੋਂ ਮਗਰੋਂ ਫੋਨ ਲਾਈ ਜਾਓ। ਡਰਾਈ ਕਲੀਨ ਕਰਾਉਣੇ ਆ।
ਇੱਥੇ ਕੰਮ ਕਰਕੇ ਜਾਵਾਂਗੇ।
ਹਾਂ, ਸਹੀ ਗੱਲ ਆ। ਉਹ ਵੀ 50-60 ਹਜ਼ਾਰ ਡਰਾਈ ਕਲੀਨ ਵਾਲੇ ਨੇ ਲੈ ਜਾਣਾ ਇਹਨਾਂ ਦਾ, ਜਿਹੜੇ ਹਿਸਾਬ ਨਾਲ ਲੀੜੇ ਆ ਇਹਨਾਂ ਦੇ। ਆ ਫੀਮ ਕੱਢੀ ਜਾਂਦੀ ਨੱਕ ਚੋਂ। ਫੀਮ ਕੱਢੀ ਜਾਂਦੀ ਸੀ ਨੱਕ ਚੋਂ ਓਏ। ਰਾਤ ਵੀ ਫੀਮ ਦਾ ਦੀ ਬਹੁਤ ਖਾਧੀ ਤੂੰ ਗੁਰਮੁਖਾ ਉੱਲੇ ਸੀ।
ਕਿਹੜੇ ਵੇਲੇ ਕਾਲੀ ਦੇ ਕੇ ਗਿਆ ਸੀ ਮੈਨੂੰ?
ਉਹਨੇ ਕੱਢੀ ਤਾਂ ਸੀ ਨੱਕ ਚੋਂ ਜਦੋਂ।
ਤੂੰ ਕੱਢ ਕੇ ਸੁਮਨ ਨੂੰ ਖਵਾਉਣਾ ਹੁੰਦਾ।
ਹਾਂ, ਤਾਂ ਹੀ ਤਾਂ ਬੋਲਦੀ।
ਦੇਖ ਕੀ ਹੋ ਗਿਆ ਫੋਨ 'ਚ, ਦੇਖ ਕੀ ਹੋ ਗਿਆ।
ਉਹ ਚੱਲ ਵੀ ਨਵੀਂ ਬਹੂ ਕਿੱਥੇ ਆ? ਨਵੀਂ ਬਹੂ, ਚੱਲ ਚੱਲੀਏ ਕਰਾਂ ਬਾਬਾ ਸ਼ਹੀਦੀ ਮੱਥਾ ਟਿਕਾ ਕੇ ਲਿਆਈਏ।
ਬਸ ਮੈਂ ਤਾਂ ਰੈਡੀ ਹਾਂ।
ਆਹ ਕਿਹਨੇ ਕਰਤਾ ਕੰਮ?
ਕੋਈ ਨਾ ਵੀਰੇ, ਕਰਦਾ। ਨਹੀਂ ਨਹੀਂ, ਇਹ ਕੋਈ ਚੀਜ਼ ਨਾਲ ਹੋਇਆ ਪੁੱਤ।
ਚਲੋ ਕੋਈ ਚਲੋ ਚੱਲ ਖਰਾ ਵੀ ਚੱਲੀਏ।
ਸਟੈਂਡ ਵੱਜੇ ਅੰਜਲੀ ਕਹਿੰਦੀ।
ਆਹ ਸੱਚ, ਹਾਂ ਵੀਰੇ, ਤੇਰੀ ਵਹੁਟੀ ਬਹੁਤ ਸੋਹਣੀ ਆ, ਰੱਬ ਤੈਨੂੰ ਲੰਮੀਆਂ ਉਮਰਾਂ ਦੇਵੇ। ਹੈਪੀ ਆ?
ਹੈਪੀ ਦਾ ਖੜੀ ਆ।
ਇੰਜੋਏ।
ਚਲੋ।
ਵੱਡੀ ਨਣਦ ਸਾਹਿਬ।
ਬਹੁਤ ਵਧੀਆ, ਬਹੁਤ ਵਧੀਆ। ਮਸਾਂ ਸਾਰੇ ਸੁੱਖਾਂ ਦੀ ਇੱਕ ਭਰਜਾਈ ਹੈ।
ਚਲੋ ਆ ਜਾਓ ਫਿਰ ਆ ਵੀ ਮੱਥਾ ਟੇਕ ਆਈਏ।
ਕੋਈ ਨਾ।
ਕੋਈ ਨਾ, ਹੁਣ ਤਾਂ ਹੁਣ ਆਪਣਾ ਸੂਰਜ ਨੂੰ ਸੱਦਾਂਗੇ ਇੱਕ ਦਿਨ। ਚਲੋ ਵੀ ਚਲੋ ਕਰਾਂ। ਚੱਲ ਤੈਨੂੰ ਸ਼ਗਨ ਦਵਾਈਏ, ਮੈਨੂੰ ਹੀ ਮਿਲੂਗਾ।
ਹਾਂ, ਤੈਨੂੰ ਵੀ ਦੇਊਗਾ।
ਕੱਢੋ ਪੈਸੇ ਵਿਗੜੋ, ਕੱਢੋ ਕੱਢੋ ਪੈਸੇ।
ਟੁੱਟ ਪੈਣੇ ਆ। ਭੈਣੇ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ?
ਭਾਬੀ ਨੂੰ ਭਾਬੀ ਮਿਲ ਲਈ, ਭਾਬੀ ਮਿਲ ਲਈ ਸੀ। ਮੱਦੀ ਕਿਵੇਂ ਆ? ਮੱਦੀ ਪਹਿਲਾਂ ਹੀ ਮੈਂ ਬਾਹਲਾ ਚਾਅ ਕਰੀ ਫਿਰਦਾ ਓਏ। ਹੋਰ ਫਿਰ ਸੈੱਟ, 2 ਮਿੰਟ ਆ ਗਿਆ ਮੈਂ। ਆ ਜਾਓ, ਬੈਠੋ ਅੰਦਰ। ਕਿਵੇਂ ਬਈ? ਬਾਹਲੀਆਂ ਬਾਹਲੀਆਂ ਆ ਜਾਓ। ਹਾਂ।
ਉਹ ਕਹਿੰਦੇ ਨੇ ਦੇਣਾ ਨਹੀਂ। ਇੱਕ ਮਿੰਟ, ਸੁਮਨ, ਸੁਮਨ, ਸੁਮਨ।
ਹਾਂ ਹਾਂ।
ਇੱਧਰ ਆ, ਇੱਧਰ ਸੁਣ, ਸੁਮਨ।
ਹਾਂ, ਮੈਨੂੰ ਵੀ ਮਿਲੂਗਾ।
ਆ ਦੇ ਨਾ।
ਤੈਨੂੰ ਵੀ ਦੇਵਾਂਗੇ।
ਦੋ ਫਿਰ।
ਹੈਲੋ, ਸ਼ਗਨ ਦੋ ਕੁੜੀ ਨੂੰ।
ਆਹੋ, ਦੇਵਾਂਗੇ।
ਕੱਢੋ ਪੈਸੇ। ਪਰਸ ਕਿੱਥੇ ਆ?
ਖੋਲ ਪਰਸ, ਮੈਂ ਪੈਸੇ ਪਾ।
1100 ਰੁਪਇਆ ਇਹਦੇ ਚ ਅਸੀਂ ਤਾਂ ਪਾਤਾ ਆਪਦੇ ਸ਼ਗਨ ਦਾ। ਦੋ ਕੁੜੀ।
ਦਿਖਾਓ ਵੀ, ਦਿਖਾਓ। ਇਹਦਾ ਪੋਟਲੀ ਖੋਲ ਕੇ ਦੇਖੋ।
ਨਹੀਂ, ਉੱਤੇ ਰੱਖਿਆ।
ਦੇਖਦੇ ਇੰਗਲੈਂਡ ਵਾਲੇ ਕੀ ਪਾਇਆ।
ਆਹ, 20 ਰੁਪਈਏ।
20 ਨਹੀਂ ਹੈਗੇ ਬਈ ਯਾਰ ਮੈਨੂੰ।
ਚਲੋ ਵੀ ਕੋਈ ਨਾ, ਜਿੰਨੀ ਜਿਹਦੇ ਕੋਲੇ ਹਜੇ ਮੁੱਠੀਆਂ 'ਚ ਹੈਗੇ ਓਨੇ ਲੈ ਲਓ। ਚਲੋ।
10 ਬਸ ਹੀ ਹੋਏ ਬਈ।
ਪਾ ਲੈਣ ਦੋ, ਪਾ ਲੈਣ ਦੋ। ਚੱਲ ਹੁਣ ਕੱਢ ਕੇ ਦੇਖ ਲੈ ਕਿੰਨੇ। ਦੇਖ ਕੱਢ ਕੇ।
ਹਾਏ ਸੋਹਣਾ, ਤੇਰੀ ਵੱਡੀ ਚਾਚੀ ਨੇ 10 ਰੁਪਈਏ ਹੀ ਦਿੱਤੇ ਆ।
ਕੋਈ ਨਾ, ਦੇ ਦੇ, ਬਹੁਤ ਆ 10 ਰੁਪਈਏ, ਇਹ ਬਹੁਤ ਆ ਵੀ ਸਾਨੂੰ।
ਨਹੀਂ, 10 ਨਹੀਂ, ਮੈਂ ਫੇਰ ਦਿੰਨੀ ਆ।
1 ਰੁਪਈਆ ਹੀ ਦੇ ਦਿੰਦੀ ਤੂੰ ਸ਼ਗਨ ਤਾਂ ਖਾਲੀ।
ਹਜੇ ਤਾਂ ਰੋਟੀ ਦਾ ਬਲੌਗ ਆਪਾਂ ਕੱਲ ਨੂੰ ਬਣਾਵਾਂਗੇ, ਉਦਣ ਇਹਦਾ ਕਰਾਂਗੇ। ਹਾਂ।
ਹੈਪੀ ਨੇ ਦਿੱਤਾ ਵੀਰੇ 100 ਰੁਪਈਆ।
ਤੂੰ ਕਿੱਥੇ ਜਾਣਾ? ਆਪਾਂ ਜਦੋਂ ਤੜਕੇ ਨਾ ਉਹ ਕਰਾਂਗੇ।
ਆਹ ਕਾਰ ਵਾਲੀ ਨੇ ਇੰਨਾ ਕੁ ਵਿਆਹ ਪਾਇਆ।
ਹਾਂ, ਅੱਛਾ। ਇਹਦੇ ਨਾਲ ਦੇਖ। ਓਏ, ਆ ਕਿਨੇ ਕਿੱਧਰ ਗਿਆ? ਪਾਲੋ ਭੈਣੇ ਦਾ ਇਹ। ਹੈਂ? ਉਹਦਾ ਫਿਰ ਬੰਦੇ ਦੇ ਹਿਸਾਬ ਨਾਲ ਬਈ ਲੋਹੇ ਦੀ ਹੀਲ ਚਾਹੀਦੀ ਸੀ।
10 ਮਿੰਟ ਚ ਆ ਗਿਆ ਮੈਂ।
ਮਾਮੀ ਨਾਲ ਜਾਣਾ?
ਮਾਮੀ ਨੂੰ ਝੋਲੀ ਸੱਦਣ ਚੱਲਿਆ। ਛੱਡਿਆ ਮੈਂ ਝੋਲੀ। ਤੇ ਤੁਸੀਂ ਨਾਲ ਰਹਿਣਾ ਮਾਮੀ ਦੇ? ਓਕੇ, ਠੀਕ ਆ। ਮਾਮੀ ਨੇ ਅੱਜ ਅਸੀਂ ਰੈਡੀ ਕਰਨ ਚੱਲੇ ਆ ਮਾਮੀ ਨੂੰ ਸਲੂਨ ਤੇ। ਓਕੇ।
ਉਹ ਤਾਂ ਹਜੇ ਰੋਟੀ ਦਿੰਦੀ ਆ ਉਹਨੂੰ ਪਈ, ਦਹੀਂ ਦੇ ਵਿੱਚ ਨਾਲ ਪਰੌਠੇ। ਜੇ ਰੋਟੀ ਨਾ ਹੁੰਦੀ ਫੇਰ ਮਾਮੀ ਚੇਤੇ ਆਉਣੀ ਸੀ ਉਹਨੂੰ ਹਜੇ।
ਨਾ ਲੈਂਦਾ।
ਉਹ ਦੇ ਦੇ, ਉਹ ਖੜ ਜਾ। ਉਹ ਦੇ ਦੇ, ਦੇ ਦੇ, ਦੇ ਦੇ ਯਾਰ ਮਨ, ਦੇ ਦੇ। ਉਹ ਹੋਰ ਰੁਪਈਆ ਲਿਆ ਦੂੰ, ਉਹ ਹੋਰ ਰੁਪਈਆ ਲਿਆ ਦੂੰ, ਖਾ ਲਾ। ਮੱਥਾ ਟਿਕਾ ਲਿਆ ਨਵੀਂ ਬਹੂ ਦਾ।
ਮੈਂ ਕਹਿੰਦੀ ਸੀ, ਮੈਂ ਕਿਹਾ ਗੁਰਦੁਆਰੇ ਮੱਥਾ ਟੇਕ ਕੇ ਗਾਂਹ ਬਾਬੇ ਸ਼੍ਰੀ।
ਹਾਂ, ਕੋਈ ਨਾ, ਗੁਰਦੁਆਰਾ ਡੱਬਾ ਲਿਆਓ ਗੁਰਦੁਆਰਾ। ਉਹ ਆ ਜਾ, ਬਹਿ ਜਾਣਾ ਤੁਸੀਂ, ਕੋਈ ਚੱਕਰ ਨਹੀਂ। ਬੈਠੋ, ਬੈਠੋ ਗਾ। ਨਹੀਂ ਟਾਈਟ ਹੁੰਦੇ ਭੈਣੇ। ਆਪਾਂ ਨੇੜੇ ਤਾਂ ਜਾਣਾ ਬਾਬੇ।
ਜਾਂ ਤਾਂ ਮੂਹਰੇ।
ਇੱਕ ਮਿੰਟ, ਇੱਕ ਮਿੰਟ, ਦੋ ਮਿੰਟ, ਤੂੰ ਮੂਹਰੇ, ਮੰਮੀ ਨੇ ਦਰਬਾਰ।
ਹਾਂ, ਬਾਹਰ ਆ, ਤੂੰ ਪਹਿਲਾਂ ਬਾਰੀ ਡਾ ਵਿੱਚ ਵੜ ਕੇ।
ਹਾਂ।
ਵਿੱਚ ਵੜ ਕੇ।
ਓਏ, ਉਹੀ ਵੱਜ ਗਿਆ ਹਾਰਨ, ਉੱਤੇ ਕੂਹਣੀ ਰੱਖੀ ਗਈ। ਡੈਡੀ ਤਾਂ ਜਿਵੇਂ ਟ੍ਰੈਫਿਕ ਇੰਚਾਰਜ ਹੁੰਦਾ, ਮਾੜਾ ਜਿਹਾ ਨਹੀਂ ਹਾਰਨ ਵੱਜਣ ਦਿੰਦਾ।
ਮੈਂ ਤਾਂ ਟ੍ਰੈਫਿਕ ਇੰਚਾਰਜ
ਹਾਂ, ਸਹੀ ਗੱਲ ਆ।
ਵਿੱਚ ਵੜ ਕੇ ਮੈਂ ਵੀ ਬਾਰੀ ਲਾ ਪਹਿਲਾਂ।
ਹਾਂ। ਦੂਜੀ ਕੱਢ ਲੈਣੀ ਸੀ ਫੋਰਚੂਨਰ।
ਓਏ, ਉਧਰ ਖੜੀ ਆ, ਚਾਬੀ ਨਹੀਂ ਲੱਭੀ ਉਹ ਘਰ ਦੀ, ਸੱਕੜ ਕੇ ਵਾਲੇ ਦੀ।
ਉਹ ਤਾਂ ਮੰਮੀ, ਉਹ ਕਹਿੰਦਾ ਮੇਰੇ ਕੋਲ ਕੋਈ ਚਾਬੀ।
ਫਿਰ ਮੰਮੀ, ਚਾਬੀ ਕਿੱਥੇ ਆ ਸੱਕੜ ਕੇ ਘਰ?
ਨਹੀਂ, ਨਹੀਂ, ਚਾਬੀ ਉੱਤੇ ਪਈ ਚਾਬੀ ਉੱਪਰ ਅੰਜਲੀ ਕੋਲ।
ਜੱਗੀ ਦੀਦੀ ਨੂੰ ਫੜਾਤੀ ਸੀ ਉਹਨੇ।
ਫਿਰ ਪਹਿਲਾਂ ਨਹੀਂ ਦੱਸਿਆ। ਬਹਿ ਜਾਓ, ਕੋਈ ਨਾ ਹੁਣ ਤਾਂ। ਉਹ ਕੋਈ ਨਾ, ਇੱਥੇ ਹੀ ਚੱਲਾਂਗੇ। ਵਾਹਿਗੁਰੂ ਬੋਲੋ।
ਹੋਰ
ਚੱਲੇ ਢੋਲਕੀਆਂ ਵਾਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਉਹ ਢੋਲਕੀਆਂ ਵਾਲੇ 20-25 ਆ ਗਏ ਉਹ ਸਵੇਰ ਦੇ।
ਆਉਣੇ ਹੀ ਆ।
ਕੋਈ ਗੱਲ ਨਹੀਂ, ਇਹਨਾਂ ਨੇ ਤਾਂ ਅੱਜ ਦਾ ਦਿਨ, ਹਜੇ ਤਾਂ ਦੋ ਤਿੰਨ ਦਿਨ ਆਉਣਗੇ। ਹਾਂ, ਖੁਸਰੇ ਵੀ ਆਉਣੇ ਆ, ਉਹ ਬਾਅਦ ਚ ਸੱਦਾਂਗੇ ਇੱਕ ਦਿਨ, ਪਹਿਲਾਂ ਵਿਹਲੇ ਜੇ ਹੋ ਜਾਈਏ।
ਨਹੀਂ, ਆਏਂ ਨਹੀਂ ਹੁੰਦਾ।
ਹਾਂ, ਹਾਂ।
ਉਹਨਾਂ ਦਾ ਕੱਲ੍ਹ ਨੂੰ ਵੀ ਆ ਸਕਦੇ, ਅੱਜ ਵੀ ਆ ਸਕਦੇ।
ਅੱਛਾ।
ਆਥਣ ਵੇਲੇ ਆਉਣਾ ਤਾਂ ਵਿਹੜੇ ਛਾਂ ਜਾਂਦੀ।
ਹੌਲੀ ਹੌਲੀ।
ਡੈਡੀ, ਤੂੰ ਚਲਾ ਗੱਡੀ, ਆ ਜਾ।
ਨਹੀਂ, ਮੈਨੂੰ ਨਹੀਂ ਆਉਂਦੀ।
ਫਿਰ ਐਵੇਂ ਹੌਲੀ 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 ਤਾਂ ਜਾਈ ਜਾਂਦਾ।
ਚੰਗਾ, ਚੱਲ ਚੱਲ।
ਤਾਂ 20 ਤੇ ਆ। ਬਸ ਲੰਘ ਗਈ ਗਰਮੀ ਹੁਣ ਤਾਂ। ਪਰਸੋਂ ਦਾ ਦਿਨ ਬਾਹਲੀ ਗਰਮੀ ਦਾ ਔਖਾ ਸੀਗਾ, ਉਹ ਹੋ ਗਿਆ ਸੀ ਸਿਸਟਮ ਕੰਟਰੋਲ। ਕੱਲ੍ਹ ਦਾ ਏਸੀ ਲੱਗ ਗਿਆ, ਅੱਜ ਵੀ ਏਸੀ ਲੱਗੇ ਨੇ। ਬਸ।
ਉੱਥੇ ਆ ਕੇ ਵੀ ਬੈਠੀ ਜਾਂਦੇ ਆ ਤੇਰੇ।
ਟਾਈਮ ਗਲਤ ਪਾਇਆ ਵਿਆ, ਤਿੰਨ ਜਾਣੇ ਤਾਂ ਉੱਥੇ ਬੈਠੇ ਆ ਪਹਿਲਾਂ ਹੀ ਆਏ ਵਿਚਾਰੇ।
ਉਹ ਤਾਂ ਮੁੜ ਗਏ ਵਿਚਾਰੇ, ਇੱਥੋਂ ਤਾਂ ਮੁੜ ਗਏ।
ਆਹ ਮੁੰਡੇ ਕਿਹੜੇ ਸੀ?
ਇਹ ਲੱਖੇ ਸੀ।
ਪਹਿਲਾਂ ਗਾਂਹ ਚੱਲ।
ਨਹੀਂ, ਉਹ ਤਾਂ 4 ਦਾ ਟਾਈਮ ਲਿਖਿਆ ਹੋਇਆ ਸੀ।
ਉਹ ਟਾਈਮ 4 ਦਾ ਲਿਖਿਆ ਸੀ, ਬਾਅਦ ਚ ਉਦਣ ਜਿੱਦਣ ਪੈਲਸ ਵਾਲਿਆਂ ਕੋਲੇ ਗਏ ਸੀਗੇ, ਉਹ ਕਹਿੰਦੇ 4 ਵਜੇ ਕਿਹੜੀ ਪਾਰਟੀ ਨੇ, ਪਾਰਟੀ ਤੇ ਕਹਿੰਦੇ ਜਾਂ ਤਾਂ ਰਾਤ ਆਥਣ ਦੀ ਹੁੰਦੀ ਹੈ, ਸ਼ਾਮ।
ਇੱਥੇ ਰਹੋ।
ਇੱਥੇ ਨਹੀਂ, ਫਿਰ ਮਗਰ ਦੇ ਵੀ ਜਾਣਾ ਸੀ, ਉਹ ਛੋਟਾ ਗੇਟ ਖੁੱਲ੍ਹਾ ਹੋਊ ਗੁਰਦੁਆਰਾ ਸਾਹਿਬ ਦਾ।
ਕੋਈ ਗੱਲ ਨਹੀਂ, ਐ ਪਾਸੇ ਕਰ ਲਾ।
ਨਹੀਂ, ਨਹੀਂ, ਖੜ੍ਹ ਜੋ ਡੈਡੀ, 2 ਮਿੰਟ ਰੁਕੋ, 2 ਮਿੰਟ ਦਿਓ ਮੈਨੂੰ। ਮਾੜੀ ਗੱਡੀ ਮੋਹਣ ਦਿਓ, ਉਹ ਛੋਟੇ ਗੇਟ ਖੜਾਵਾਂਗੇ ਗੱਡੀ, ਉਦੋਂ ਬਾਅਦ ਮੱਥਾ ਟੇਕ ਲੈਣਗੇ। ਹੈਂ, ਲੈ, ਇਹ ਤਾਂ ਚਾਅ ਹੀ ਬਾਹਲਾ ਕਰੀ ਫਿਰਦੀ ਐ ਸਹੁਰਿਆਂ ਦਾ।
ਚਾਅ ਹੋਊਗਾ ਹੀ ਨਾ, ਵੀ ਜਾਈ ਆ। ਮਸਾਂ ਚਾਅ ਆਇਆ।
ਤੂੰ ਵੜਦੀ ਨਹੀਂ।
ਨਹੀਂ, ਬਾਹਰ ਨਹੀਂ, ਥੋੜ੍ਹੇ ਉੱਤਰ ਕੇ ਜਾਣਾ ਆਪਾਂ। ਹਾਂ, ਇੱਕ ਡੱਬਾ ਇੱਥੇ ਰੱਖ ਦੋ, ਇੱਕ ਡੱਬਾ ਬਾਬੇ ਸ਼ਹੀਦੀ ਲੈ ਆਵਾਂਗੇ, ਫਿਰ ਠਾਠ ਚ ਕੱਲ੍ਹ ਨੂੰ ਜਾ ਆਵਾਂਗੇ। ਵਾਹਿਗੁਰੂ। ਉਹ ਗੇਟ ਤਾਂ ਉਧਰਲਾ ਖੁੱਲ੍ਹਾ ਹੋਣਾ, ਉਧਰਲੇ ਪਾਸੇ ਵਾਲਾ ਗੇਟ ਖੁੱਲ੍ਹਾ। ਡੈਡੀ, ਉਧਰਲੇ ਪਾਸੇ ਵਾਲਾ ਖੂੰਜੇ ਵਾਲਾ ਖੁੱਲ੍ਹਾ ਹੋਊ। ਉਹ ਬੱਲਾ ਮੱਲਾ ਦਾ ਬਾਬੇ ਤੋਂ ਚਾਬੀ ਲੈਣੀ ਪੈਣੀ ਆ।
ਚਾਬੀ ਬਾਬੇ ਦੀ ਉਹਦੇ ਕੋਲ ਹੁੰਦੀ ਆ।
ਨਹੀਂ, ਨਹੀਂ, ਉਹ ਉਧਰਲੇ ਬੰਦ ਕਰ ਦਿੰਦੇ। ਉਹ ਇੱਥੇ ਲਾਉਣੇ ਆ, ਉੱਥੇ ਲਾ ਦਿੰਦੇ। ਚਲ ਇੱਥੋਂ ਹੀ ਆ ਪੌੜੀਆਂ ਚੜ੍ਹ ਚੱਲੋ। ਚਲੋ ਆ ਜਾਓ, ਆ ਜਾਓ, ਆ ਜਾਓ। ਹਾਂ, ਖੁੱਲ੍ਹਾ ਹੀ ਹੋਊ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸੱਚਾ ਪਾਤਸ਼ਾਹ।
ਵਾਹਿਗੁਰੂ, ਵਾਹਿਗੁਰੂ।
ਲਓ ਵੀ ਪ੍ਰਸ਼ਾਦ।
ਚਲੋ ਬਈ, ਬਾਬੇ ਸ਼ਹੀਦੀ ਚੱਲੀਏ ਹੁਣ। ਗੁਰਦੁਆਰੇ ਦਿਖਾਈਏ ਤੇਰੇ ਪਿੰਡ ਦੇ ਹੁਣ। ਪਹਿਲਾਂ ਇੱਧਰ ਹੁੰਦੇ ਸੀ ਬਹੁਤ ਵਧੀਆ ਦਰਖਤ ਇੱਥੇ। ਉਹ ਪੱਟਦੇ ਸੀ ਫਿਰ ਪੱਕਾ ਕਰਕੇ ਨਾ, ਜਦੋਂ ਆ ਗੁਰਦੁਆਰਾ ਸਾਹਿਬ ਚੱਕਿਆ।
ਉੱਥੇ ਟੈਂਟ ਲਾਏ ਸੀ।
ਦੇਖੀਏ। ਉਹ ਨਹੀਂ, ਆਨੰਦ ਕੀਤੇ ਸੀ।
ਆਨੰਦ ਕੀਤੇ ਸੀ।
ਆ ਗਏ ਵੀ ਸੋਹਣੇ ਆਪਣੇ ਬਾਬੇ ਸ਼ਹੀਦ। ਇਹ ਉਤਰੋ। ਆ ਚਾੜਾਂਗੇ 10ਵੀਂ ਨੂੰ।
ਮੰਗਣੇ ਦਾ ਸੀ ਉਹ ਤਾਂ ਪੁੱਤ।
ਅੱਜ ਤਾਂ ਮੱਥਾ ਟੇਕਣ ਆਏ ਆ ਹੁਣ।
ਉਹਦਾ ਤਾਂ ਜੇ ਲੈ ਕੇ ਆਉਣਾ।
ਝੰਡਾ ਚੜਾਵਾਂਗੇ 10ਵੀਂ ਨੂੰ ਬਾਬੇ ਸ਼ਹੀਦਾਂ ਦੇ। ਵਾਹਿਗੁਰੂ ਬਾਬੇ ਸ਼ਹੀਦੋ। ਆ ਜਾਓ। ਹਾਂ, ਇਹ ਬਿੰਦਰ ਭੈਣੇ ਕਿਤਾ ਬੱਸੀਆਂ ਹੁੰਦੇ ਇੱਧਰ। ਇਹਨਾਂ ਦੇ ਬੱਸੀਆਂ। ਹਾਂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਜਿਹੜਾ ਆਹ ਪਿੱਪਲ ਨਹੀਂ ਆਹ, ਇਹਨੂੰ ਪਤਾਸੇ ਲੱਗਦੇ ਆ, ਇਹਨੂੰ ਪਤਾਸੇ ਲੱਗਦੇ ਆ ਪਿੱਪਲ ਨੂੰ। ਵਾਹਿਗੁਰੂ ਬਾਬਾ ਜੀ।
ਇੱਥੇ ਲਾ ਦਾਂ ਚੱਪਲਾਂ?
ਇੱਥੇ ਛਾਵੇਂ ਜੇ ਲਾ ਦਿਓ। ਵਾਹਿਗੁਰੂ, ਵਾਹਿਗੁਰੂ। ਹੁਣ ਆਇਆ ਕਰਾਂਗੇ ਹੁਣ।
ਡੱਬਾ ਇੱਥੇ ਰੱਖ ਲਵਾਂ?
ਨਹੀਂ, ਅੰਦਰ ਰੱਖਾਂਗੇ ਉੱਧਰ, ਡੱਬਾ ਅੰਦਰ ਰੱਖਾਂਗੇ। ਵਾਹਿਗੁਰੂ ਬਾਬੇ ਸ਼ਹੀਦ। ਆ ਦੇ, ਉਹਦੇ ਲੱਗੇ ਪਤਾਸੇ। ਆਹ ਪਤਾਸੇ ਲੱਗਦੇ ਆ ਲੋਕਾਂ ਨੂੰ। ਆਹ ਇਤਿਹਾਸ ਆ ਇੱਥੋਂ। ਚਲੋ, ਹੁਣ ਠਾਠ ਤੇ ਦੋਹਾਂ ਠਾਠਾਂ ਦੇ ਗੁਰਦ ਬਾਅਦ ਚ ਜਾ ਆਵਾਂਗੇ ਨਾ ਕੱਲ੍ਹ ਨੂੰ। ਚਲੋ। ਲਓ ਬਈ।